ਚਾਰਜ ਪਾਇਆ ਸੀ ਬੈਗ 'ਚ, ਚਾਰਜ ਮੈਂ ਕੱਢ ਲਿਆ ਬੈਗ 'ਚ। ਪਸੰਦ ਆ ਤਾਂ ਦੱਸ। ਕਿੱਥੇ ਲਿਆ? ਦਾਲ ਬਣੀ ਪਈ ਹੈ ਤੇ ਤੇ ਲੋ ਜੀ, ਖਾਵਾਂਗੇ ਦਾਲ ਚੌਲ, ਜੋ ਕਿ ਇਹ ਦਾਲ ਆਈ ਹੈ ਲੰਗਰ ਤੋਂ। ਘਰ ਹੀ ਵੈਸੇ ਦਾਲ ਬਣੀ ਹੋਈ ਹੈ ਤੇ ਚੌਲ ਬਣਾਏ ਆ ਘਰ ਹੀ, ਚੌਲ ਘਰੋਂ ਇਹਨਾਂ ਲਿਆ ਤੇ ਦਾਲ ਆਈ ਲੰਗਰ ਤੋਂ। ਮੈਂ ਕਿਹਾ ਲੰਗਰ ਦੀ ਦਾਲ ਖਾਂਦੇ ਹਾਂ। ਲੰਗਰ ਦੀ ਦਾਲ ਤੁਹਾਨੂੰ ਪਤਾ ਟੇਸਟ ਹੁੰਦੀ ਹੈ, ਸਗਲ ਦੀ ਦਾਲ ਬਣੀ ਹੁੰਦੀ ਹੈ ਤੇ ਇਹ ਖਾਵਾਂਗੇ। ਇੱਧਰ ਆ ਸੁਣਾ ਗੱਬੇ, ਗੱਬੇ ਆ ਸੁਣਾ।
A for apple. A for apple, B for ball, C for cat, D for dog.
ਹਾਂਜੀ, ਚਲੋ ਹੁਣ
One,
D for dog, D for doggy.
ਹੁਣ Shreya ਦੀ ਵਾਰੀ।
ਮੈਂ ਕੁਝ ਸੁਣਾ, ਇੱਧਰ ਆ ਸੁਣਾ, ਉਹਦੇ ਨੇਰਾ
Hi guys. Hi guys.
ਇੱਧਰ ਆ ਸੁਣਾ, ਇਹ ਵੀ ਸੁਣਾ। ਅਨੂ ਸੇਨਾ, ਅਨੂ ਸੇਨਾ, ਐਨ ਸੇਨਾ, ਐਨ ਸੇਨਾ। ਪਤਾ ਮੈਨੂੰ ਤੁਹਾਡੀ ਆ ਆ ਟੁੱਟ ਜਾਂਦੀ ਆ।
चलो। हाय गाइस, नमस्ते गाइस सभी को लोगों को। आज हमारे आज हमारे मतलब कि सरकारी स्कूल में अ, बहुत बड़ा मेला है लब्बे बाबे का।
ਤੇ ਹਾਂ ਸੁਣਾ ਤੇ ਹਾਂ ਕਹਿ ਦੂਰੋਂ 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 ਸੰਤ ਆ ਰਹੇ ਨੇ ਕਿ ਮੈਂ ਵੀ ਆਹੋ
ਭਾਜੀ ਕਹਿੰਦੀ ਕੁੜੀ ਨੇ ਵੀ ਆਣਾ। ਕਿਹੜੀ ਨੇ ਆਣਾ?
ਦਿਲ ਲੱਬੇ
ਵੋਇਸ ਵੋਇਸ ਆਫ ਪੰਜਾਬ ਦੀ ਉਹ ਹੋਈ ਦੀ ਆ, ਵੋਇਸ ਆਫ ਪੰਜਾਬ ਮੈਂ ਗਈ ਆ, ਜਿੱਤੀ ਦੇਣੀ ਹੋਣੀ।
ਜੀ ਲੱਬੇ ਬਾਬੇ ਦੀ ਦੋ ਕੁੜੀਆਂ, ਬਸ ਦੋ ਕੁੜੀਆਂ ਤੇ ਉਹਨਾਂ ਨੇ ਉਹ ਆ।
ਤੂੰ ਕੀ ਕਰਨਾ ਕੁੜੀਆਂ ਨੂੰ? ਉਹ ਲੱਭੇ ਹੋਵੇ ਕੁੜੀ ਨਿੱਕੀ ਜੀ, ਉਹ ਚੁੱਕੀ ਦੀ।
ਆਹੋ,
ਆਹੋ, ਕਿੱਡੀ ਸੋਹਣੀ ਨਾ, ਬੜੀ ਸੋਹਣੀ।
ਆਹੋ, ਮੈਂ ਪਤਾ ਨੀ ਕਿਹਦੀ ਕੁੜੀ, ਨਿਆਣਾ ਉਹ ਨਿੱਕਾ ਜਿਹਾ।
ਹਾਂ, ਤੇ ਅੱਜ ਲੱਬੇ ਬਾਬੇ ਦਾ ਮੇਲਾ ਸੀ, ਕੱਲ ਵੀ ਸੀ ਪਰ ਅੱਜ ਵੀ ਸੀ, ਦੋ ਦਿਨ ਹੀ।
ਦੋ ਦਿਨ ਹੀ।
ਹਾਂ, ਦੋ ਦਿਨ ਮੇਲਾ ਹੀ ਤੇ ਅਸੀਂ ਸਾਰਿਆਂ ਨੇ ਬੜੀਆਂ ਚੀਜ਼ਾਂ।
ਉਹ ਸ਼ੀਸ਼ਾ ਦੇ ਬੁੱਥੇ ਲੱਗ ਜਾਣਾ, ਐ ਹੀ ਦਿੰਦੇ ਸੀ ਇਹਨੂੰ।
ਅਸੀਂ ਸਾਰਿਆਂ ਨੇ ਬਹੁਤ ਰਲ ਮਿਲ ਕੇ ਖੁਸ਼ੀਆਂ ਮਨਾਈਆਂ।
ਕਿਹੜਾ ਸੀਸਾ?
ਸਾਰਿਆਂ ਨੇ ਅਸੀਂ ਬਲੌਕ ਤੇ ਮਤਲਬ ਕਿ ਅੱਜ ਚਾਚੂ ਨੇ ਕਿ ਬਲੌਕ
ਗਿੱਚੀ ਗਿੱਚੀ ਦੇ ਕਰੀ ਗਿੱਚੀ। ਆ ਮੋਟਰਸਾਈਕਲ ਥੋੜਾ। ਸਕੂਟਰੀ ਦਾ।
ਮੇਲਾ ਹੈ।
ਅਨ ਤੋੜ ਦੇਣਾ, ਥੱਲੇ ਸੁੱਟ ਦੇਣਾ ਨਾ। ਹਾਂ ਨਹੀਂ ਸਹੀ ਲਾ ਮਾ ਦੂਸਰਾ ਬੇਭਰਾ ਲੱਗਣਾ।
ਚਾਚੂ ਲਾਲਾ।
ਲੱਗ ਜਾਣਾ ਪੇਜ ਹੋਏਗਾ ਫੇਰ ਲੱਗੇਗਾ ਇਦਾਂ ਨਾ। ਤੇ ਜਾ ਨਾਲ ਦੌੜ ਤੇ ਸਿਰ ਤੇ ਲਾ, ਨਾਲ ਦੌੜ ਉਹਦੇ ਨਾਲ ਘੁੰਮੇਗਾ ਉੱਤੇ। ਅਰੇ ਬੱਸ ਤੇ ਲੱਗਿਆ ਹੁੰਦਾ ਐ ਮਿਲੀ ਤੇ ਬੱਸ ਲੱਗਿਆ ਹੁੰਦਾ।
ਤੂੰ ਤਾਂ ਸਿੰਗਲ ਆ, ਤੂੰ ਤੇ ਵੀਡੀਓ ਬਣਾਣੀ ਹੈ ਤੂੰ।
ਫੜ ਫੜ।
ਕਿੱਥੇ?
ਮੈਂ ਤੈਨੂੰ ਕਿਹਾ
ਘੁੰਮਦੀ ਆ ਆਸੇ ਪਾਸੇ।
ਅਸਦਾ ਪੈਸੇ ਲੈਂਦਾ ਫ੍ਰੀ ਵਾਲਾ ਥੋੜਾ।
ਤੇ ਪੈਸੇ ਲੈਣੇ ਆ।
ਉਹ ਰਿੰਗ ਲਾਈ, ਰਿੰਗ ਲਾਈ ਲਾਈ।
ਕਮ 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 ਗਾਇਸ, ਇੱਕ ਵਾਰੀ ਮੈਂ ਚਲੇ।
ਕਿੰਨੇ ਪੈਸੇ ਲੈਂਦਾ? ਦਸ ਰੁਪਏ, ਦਸ ਰੁਪਏ, ਵੀਹ ਰੁਪਏ?
ਨਾ ਉਹਨੇ ਦੱਸਿਆ, ਕਹਿੰਦਾ ਤੇ
ਦਸ ਰੁਪਏ, ਵੀਹ ਰੁਪਏ।
ਚੁੱਪ।
ਮੈਂ ਅੱਜ ਮੇਰਾ ਫੋਨ ਮਾਇਆ ਨਿਕਲੇ ਟੀ ਨਹੀਂ ਨੇ।
ਪਤਾ ਕੀ, ਤੇ ਉਹਨੇ ਨਾ ਆਪਣੀ ਜਨਾਨੀ ਨਾਲ ਵੀਡੀਓ ਬਣਵਾਈ ਉੱਥੇ ਹਨਾ, ਤੇ ਇੱਕ ਮੁੰਡੇ ਨੇ ਦੱਸਿਆ, ਕਹਿੰਦਾ ਇਹ ਦੇਖ, ਤੇ ਇੰਨੀ ਸੋਹਣੀ
ਮੈਂ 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 ਬਣਾਉਣਾ ਅੱਜ।
ਬੜੀ ਸਹੀ ਜੀ ਬਣੀ ਦੀ ਸੀ।
ਕਿ ਪੈਸੇ ਕਿੰਨੇ ਲੈਂਦਾ? ਦਸ ਦਸ ਵੀਹ ਰੁਪਏ ਲੈਂਦਾ ਨਾ।
ਵੀਹ ਰੁਪਏ ਲੈਣੇ ਉਹਨੇ।
ਅੱਛਾ, ਉਹ ਲਾਈਟ ਘੁੰਮ ਘੁੰਮਣ ਵਾਲੀ ਆ, ਘੁੰਮਦਾ ਥੱਲੋਂ।
ਬਸ ਖਲੋਣਾ ਉੱਥੇ ਗੱਬੇ ਤੇ ਆਸੇ ਪਾਸੇ ਘੁੰਮਣੀ ਆ ਉਹ ਤੇ ਫੋਨ ਆਪਣਾ ਲਾਣਾ ਉੱਤੇ ਹਨਾ।
ਫੋਨ ਮੇਰੇ ਕਲੇਟੀ ਨਹੀਂ ਨਹੀਂ।
ਕਿਸੇ ਹੋਰ ਦਾ ਲੱਲੀ ਤੇ ਲਾ ਲਈ ਤੇ ਵੀਡੀਓ।
ਨਹੀਂ, ਕਲੇਟੀ ਕੀ ਸਹੀ ਹੋਵੇ ਨਾ ਵੈਸੇ, ਉਹ ਲਿੰਕ ਲਾਈ ਲੱਗੀ ਹੁੰਦੀ ਵਿੱਚ, ਲਾਈਟ ਵੱਜਣੀ ਆ।
ਮਾਇਓ ਇੰਨੀ ਸੋਹਣੀ ਵੀਡੀਓ ਬਣੀ ਨਾ ਹੁੰਦੀ, ਮੈਂ ਤੇ ਦੇਖਦੀ ਰਹਿ ਗਈ।
ਪੁੱਛਾਂ।
ਮੈਂ ਹਾਏ, ਏਦਾਂ ਬਣਦੀ ਵੀਡੀਓ।
ਲੈਣਾ ਕਾਹਦਾ ਝੂਟਾ ਤੇ ਹੁਣ ਉੱਥੇ ਰੱਖਾ ਗਹਿਣੇ।
ਐਕਸ਼ਨ ਵੀ ਮਾਰਨੇ ਪੈਂਦਾ ਨਾ।
ਝੂਟਾ?
ਮਾੜਾ ਮੋਟਾ ਸਾਡੇ ਵਰਗੇ ਖਲੋਤੇ ਰਹਿਣ ਬਸ।
ਨਹੀਂ।
ਐਕਸ਼ਨ ਕੀ?
ਮੈਂ ਮਾਰਾ ਸੀ ਨਾ ਕੱਲ ਮੈਨੂੰ ਇੱਕ ਗਿੜੀ ਮਿਲੀ
ਉਹਨਾਂ ਬੜਾ ਸੋਹਣਾ ਇੱਕ ਦੂਜੇ ਹੱਥ ਹੱਥਾਂ ਫੜ ਕੇ ਨਾ ਇੱਕ ਦੂਜੇ ਵੱਲ ਦੇਖ ਕੇ ਫੇਰ ਚਾਹੀਦੀ ਵੀਡੀਓ ਬਣਾਈ ਦੀ।
ਮੋਏ
ਨਹੀਂ, ਉਹ ਹੋਏ ਨਾ ਗਾਣਾ ਲਾ ਦਿੰਦਾ ਵੀਡੀਓ 'ਚ ਰੀਲ।
ਹਰ ਘਰ ਮੈਂ
ਰੀਲ ਲਾ ਨਾ ਫੇਰ ਹੁੰਦਾ।
ਹਰ ਘਰ ਮੈਂ ਬਸ ਇੱਕ ਹੀ
ਕਾਲੀ ਕਾਲੀ।
ਨਾਰਾਇਣ ਗੂੰਜੇਗਾ।
ਉਹ ਤਾਂ ਸਹੀ ਨਹੀਂ ਬੰਦੀ ਰੀਲ ਰੀਲ।
ਕੋਈ ਚੱਜ ਦਾ ਸੂਟ।
ਆ ਜਿਹਨੂੰ ਪੰਜਾਹ ਰੁਪਏ ਲੈ ਲੈਣੇ ਦਹੀਂ।
ਤੈਨੂੰ ਬੜਾ ਪਤਾ, ਤੂੰ ਖਰਚ ਕੇ ਰਾਜੀ ਤੇ ਚੱਕਣਾ ਨਾ ਫਿਰ।
ਉਹ ਕੀ ਮੇਰੇ ਕੋ ਵੀ ਆ ਰਿੰਗ ਲਾਈਟ, ਮੈਂ ਵੀ ਘਰ ਬਣਾਉਣਾ ਨਾ ਘੁੰਮਣਾ।
ਬਣਾ ਲਾ ਫਿਰ ਜਾ।
ਜੈ ਜੈ ਬੋਲੇਗਾ।
ਰਿੰਗ ਲਾਈਟ ਆ ਮੇਰੇ ਕੋ।
तो गाइस, हम जाने वाले हैं।
ਝੂਟਾ ਲੈਣਾ ਝੂਟਾ? ਝੂਟਾ ਹੈ ਨਹੀਂ ਉੱਥੇ ਕੋਈ ਲੱਗੇ ਦਾ।
ਹਾਂ, ਉਹਨੂੰ ਝੂਟੇ ਨਹੀਂ ਲੱਭੇ।
ਕਿਹੜਾ ਝੂਟਾ ਲੱਗਿਆ?
ਕਿੰਨੇ ਝੂਟੇ ਲੱਗੇ ਉੱਥੇ।
ਕਿਹੜਾ? ਭੰਗੂੜਾ ਹੀ ਆ, ਡਾਂ ਜੰਪ ਜੰਪ ਜੰਪ।
ਆਇਆ ਤੇ ਤੂੰ ਉੱਥੇ ਹੀ ਆ ਪਿਆ।
ਉਹ ਵੀ- ਉਹ ਵੀ ਆ ਲੱਗੇ ਦਾ, ਉਹ ਬੱਚੇ ਵਾਲਾ ਵੱਡੇ ਆ ਨਹੀਂ ਤੇ ਮੈਂ ਵੀ ਲੈਣਾ ਸੀ। ਉਹ ਕਿੰਨੇ ਪੈਸੇ?
ਰੇਲ ਗੱਡੀ ਲੱਗੀ ਦੀ ਘੁੰਮਣ ਵਾਲੀ ਉੱਥੇ ਟੈਂਕੀ।
ਉਹ
ਰੇਲ ਗੱਡੀ ਚ ਕਾਰਾਂ ਘੁੰਮਣ
ਮੁੰਡਿਆਂ ਕਿੰਨੇ ਲਏ ਆ ਝੂਟੇ ਰੇਲ ਗੱਡੀ ਵਾਲੇ ਤੇ ਬਹਿ ਗਏ ਵੱਡੇ ਵੱਡੇ ਨੇ।
ਰੇਲ ਗੱਡੀ ਵਾਲੇ।
ਕੀ ਕਹਿਣਾ ਉੱਥੇ?
ਆਪਾਂ ਵੀ ਲੈਣਾ ਫਿਰ।
ਹੈਂ, ਲੈ ਲਈ ਹੁਣ ਵੀ ਅੱਜ।
ਮੈਂ ਕੋਲ ਲੈਣਾ ਝੂਟਾ, ਉਹਨਾਂ ਪੈਸੇ ਪੈਸੇ ਵਾਲੇ ਲੈਂਦੇ ਪੰਜਾਹ ਸੌ ਸੌ ਰੁਪਇਆ ਲੈਂਦੇ ਆ ਮੈਂ।
ਉਹ ਤੀਹ ਰੁਪਏ ਦਾ ਸੀ, ਤੀਹ ਰੁਪਏ ਦਾ ਝੂਟਾ ਸੀ ਉਹ।
ਐਵੇਂ ਮੈਂ
ਚਲੋ ਚਲੋ ਲੈ ਰੋਟੀ ਲੈ।
ਦੇਖਾ, ਤੂੰ ਤੇ ਪੈਸੇ ਨਾ ਰੋਂਦਾ ਰਹਿਣਾ ਤੇ ਕਰਨਾ ਵੀ ਕੀ ਹੈ ਕਦੇ ਤੇਰਾ।
ਵੱਡਾ ਪੰਘੂੜਾ ਹੋਏ ਫਿਰ ਮਜ਼ਾ ਆਇਆ, ਵੱਡੇ ਤੇ ਬੜਾ ਮਜ਼ਾ ਆਉਂਦਾ। ਇਹ ਨਿੱਕੇ ਨਿਆਣਿਆਂ ਦਾ ਕੀ ਮਜ਼ਾ ਆਉਣਾ।
ਵੱਡਾ ਵੀ ਲੱਗੇ ਦਾ ਉੱਧਰ, ਥੋੜਾ ਵੱਡਾ
ਮਾਕੜ ਬਾਬੇ
ਵੱਡੇ ਤੇ ਲੈਣਾ ਤੇ ਚੱਲ ਜੀ ਉੱਥੇ ਜਦੋਂ ਆਉਣਾ ਅਠਾਈ
ਘੁੰਮਣ ਵਾਲਾ।
ਮਾ ਮਾਕੜ ਲੱਗਦਾ ਹੁੰਦਾ।
ਤਰੀਕ ਨੂੰ ਮੇਲਾ।
ਚਾਚੂ ਜੀ, ਤੁਹਾਨੂੰ ਪਤਾ ਆ ਗਾਇਸ, ਤੁਹਾਨੂੰ ਪਤਾ
ਅਠਾਈ ਤਰੀਕ ਨੂੰ ਮੇਲਾ ਦੋ ਦਵਾ ਵੱਡੇ ਦੋ ਬੂਟ ਲੱਗਦੇ ਆ ਅਠਾਈ ਨੂੰ।
ਸਤਾਈ ਨੂੰ ਆ ਪੜੀਆਂ ਵਾਲਾ।
ਹਾਏ।
ਗਾਇਸ, ਤੁਹਾਨੂੰ ਪਤਾ ਆ ਵੀ ਭੁੱਟੋ ਅੰਕਲ ਨੇ ਭੁੱਟੋ
ਕੀ ਪਤਾ?
ਰੋਟੀ ਨਹੀਂ ਖਾਣਾ, ਰੋਟੀ ਰੋਟੀ ਖਾ ਨਹੀਂ ਪੈਣਾ ਪੈਣਾ
ਅੰਕਲ ਨੇ ਪੰਜਾਬੀ ਪੰਜਾਬਣ ਮੰਗਾਇਆ, ਪੰਜਾਬਣ ਪੰਜਾਬਣ।
ਰੋਟੀ ਨਾ ਖਾਵਾਂ।
ਪੰਜਾਬਣ।
ਆਹੋ।
ਸੱਭਿਆਚਾਰ ਵਾਲੀ।
ਨਹੀਂ ਖਾਵਾਂ ਰੋਟੀ,
ਸੱਭਿਆਚਾਰ ਵਾਲੀ ਵੀ ਹੈ।
ਅੱਛਾ, ਇਹ ਨੱਚੇ ਕਿਤੇ ਆ, ਪੀਰ ਵੀ ਲਾਈ ਦੀ ਅੱਜ ਉਹਨੇ, ਵੀਡੀਓ ਪਾਈ ਦੀ ਇਹਨੇ।
ਰੋਟੀ ਨਹੀਂ ਖਾਵਾਂ।
ਕੀ ਆਈ ਦੀ?
ਪਟਾ ਚੰਗਾ ਆ ਕਰਕੇ ਵੀਡੀਓ ਪਾਉਂਦੇ ਪੀਰ ਲਾਈ ਦੀ ਨਾ ਅੱਜ।
ਅੱਛਾ।
ਨੱਚਾ Shreya, ਨੱਚਾ ਚਾਚਾ ਦੀ ਬੰਦੀ ਆਈ।
ਢੋਲ ਬਾਜ ਲੱਪਾ। ਮੈਂ ਕਿਹਾ ਤੂੰ ਝੂਟਾ ਲੈ ਤੂੰ।
ਰੱਜੂ, ਰੱਜੂ, ਆਪਣੇ ਫੋਨ ਤੇ ਮਿਸ ਕਾਲ ਮਾਰ ਡਾ ਤਰੁਣ ਨੂੰ।
ਮੈਂ ਰੋਟੀ ਨਹੀਂ
ਮੇਰੇ ਫੋਨ 'ਤੇ ਨਹੀਂ, ਵਾਈਫਾਈ ਉਹ ਦੂਸਰਾ ਨੈੱਟ ਵਾਲਾ।
ਹੈਂ?
ਰੀਚਾਰਜ ਨਹੀਂ, ਨੈੱਟ ਰੀਚਾਰਜ ਮੈਂ ਕਰਾਉਂਦਾ ਨਹੀਂ। ਸਾਡੇ ਵੀ ਉੱਥੇ ਵਾਈਫਾਈ ਲੱਗੇ ਦਾ, ਇੱਥੇ ਵਾਈਫਾਈ ਲੱਗੇ ਦਾ। ਮੈਂ ਫੋਨ ਮੈਂ ਕਿਹੜਾ ਕਰਨਾ ਕਿਸੇ ਨੂੰ, ਤਾਂ ਕਰਕੇ।
ਵਾਹ, ਫੋਨ ਤੂੰ ਅੱਗੇ ਨੀ ਕਿਸੇ ਦਾ ਕਰਾ ਕੇ ਰਾਜੀ।
ਆਪ ਕੀ ਖਾਣੀ? ਨਹੀਂ, ਮੈਂ ਹੁਣੇ ਖਾਣੀ।
ਫੋਨ ਮੈਂ ਕਿਹਨੇ ਕਰਨਾ ਹੁੰਦਾ, ਨੈੱਟ ਹੀ ਚਲਾਉਣਾ ਹੁੰਦਾ ਆ ਜਾ ਕੇ।
ਹੈਂ?
ਭੁੱਖ ਲੱਗੀ ਤੈਨੂੰ ਪਤਾ ਮੈਂ ਅੱਜ ਫਾਸਟ ਰੱਖਿਆ ਸੀ, ਭੁੱਖ ਲੱਗੀ ਜੇ ਮੈਨੂੰ ਮੈਨੂੰ ਖਾ ਰੋਟੀ ਭਾਈ ਖਾ ਚੱਲ
ਉਹ ਮਾਕੂ
ਕੀ ਕੀ ਕਰਦੀ, ਕੀ ਹੋਈ?
ਜਾਣਾ ਆ ਕੇ ਖਾ ਲਈ, ਚੱਲ ਚਲੀਏ।
ਥੱਪੜ ਮਾਰਿਆ ਤੇ ਬੂਥਾ ਚ ਲੈ ਕੇ ਦੇਖੀ ਝੂਟਾ ਇਹ।
ਤੂੰ ਮੈਂ ਲੈ ਤੈਨੂੰ ਮੈਂ ਲੈ ਕੇ ਜਾਣਾ ਮੇਰਾ ਪੁੱਤ,
ਮਾਕੂ ਲੈ ਤੇ ਲਿਆ ਝੂਟਾ।
ਆਹੋ।
ਤੂੰ ਮੈਨੂੰ ਫਿਰ ਰੋਟੀ ਤੇ ਖਾ ਦੇ, ਰੋਟੀ ਖਾ ਦੇ ਚੱਲ ਰੋਟੀ ਖਾ ਦੇ
ਚੱਲ ਮੈਂ ਤੇਰਾ ਲੈ ਕੇ ਝੂਟਾ, ਚੱਲ
ਉਹਨੇ ਸਾਰੇ
ਚੱਲ।
ਚੱਲ ਚੱਲੀਏ ਝੂਟਾ ਲੈਣ।
ਕਾਲੀ ਪਾਈ ਜਿਹੜੀ ਝੂਟੇ ਲੈਣ ਨੂੰ ਤੇ ਬੈਠੇ ਨਹੀਂ ਕਰਦੀ ਉਹ ਉੱਥੇ।
ਚੱਲ ਝੂਟਾ ਲੈਣ ਚੱਲੀਏ।
ਝੂਟਾ ਲੰਦਾ ਵੀ ਨਹੀਂ ਮੈਂ ਉੱਥੇ ਜਾ ਕੇ,
ਉੱਥੇ ਮੈਨੂੰ ਅੱਜ ਮੈਂ ਤਾਂ- ਮੈਨੂੰ ਕਿਤੇ ਹਰੇ ਕਿਹੜੇ ਸਟੇਸ਼ਨ ਤੇ ਉਤਾਰ ਦਿੱਤਾ ਅਗਲੇ ਨੇ।
ਮੈਂ ਕਿਹਾ ਚੱਲ ਚੱਲੀਏ ਝੂਟਾ ਲੈਣ।
ਉੱਥੇ ਜਾ ਕੇ ਤੂੰ ਲੰਦਾ ਵੀ ਨਹੀਂ ਝੂਟਾ ਮਾਰ।
ਰੇਲ ਗੱਡੀ ਵਾਲੇ 'ਚ।
ਚੱਲ ਤੂੰ ਝੂਟਾ ਲੈਣਾ ਨਾ ਲੈਣਾ ਕਿੰਨੇ ਪੈਸੇ ਦੇ ਗੱਡੀ ਲੈਣੇ? ਵੀਹ ਰੁਪਏ।
ਤੀਹ ਰੁਪਏ, ਵੀਹ ਰੁਪਏ।
ਤੀਹ ਰੁਪਏ, ਤੀਹ ਰੁਪਏ।
ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ।
ਚੱਲ ਚੱਲੀਏ, ਚੱਲ ਮੈਂ ਕਿਹਾ ਚੱਲੀਏ।
ਵੀਹ ਚ ਬਥੇਰਾ ਹੁਣ ਆਇਆ ਪਰ ਹੈ ਨਹੀਂ ਮੰਨਿਆ।
ਕਹਿੰਦੀ ਕਾਰ ਵਾਲੇ ਚ ਲੈਣਾ ਹੁਣ।
ਦੇ ਚਾਚੂ ਨੂੰ ਜਾਣਾ ਜਾਣਾ ਚਾਚੂ
ਰੇਲ ਗੱਡੀ ਚ ਲੈ ਲੈ, ਕਾਰ ਵਾਲੇ ਚ ਲੈਣਾ।
ਕਾਰ ਵਾਲਾ ਕਿੰਨਾ?
ਉਹ ਵੀ ਤੀਹ ਦਾ ਹੀ ਆ।
ਚਾਚੂ ਜਾਣਾ
ਚੱਲ ਚੱਲੀਏ,
ਸਾਰੇ ਤੀਹਾਂ ਦੀ ਆ।
ਚੱਲ ਮੈਂ ਵੀ ਚੱਲਣੀ ਆ
ਚਾਚੂ ਨੂੰ।
ਚੱਲੀਏ।
ਚਾਚੂ ਨਾਲ।
ਕਾਰ ਵਾਲੇ ਚ ਹੀ ਆ ਵੀ।
ਚੱਲ ਝੂਟਾ ਨਾਲ ਮੈਂ ਬਿੱਲ ਲਾਇਆ।
ਜਾ ਲੈ ਆ, ਕਾਰ ਵਾਲੇ ਚ ਤੂੰ ਪੈ ਜੀ।
तीन प्लेट देखे सही बोलते हो। ਇਹ ਬਸ ਨਹੀਂ ਹੁੰਦਾ, ਜਾਂ ਤੇਜ਼ ਨਹੀਂ ਹੁੰਦਾ। ਐ ਅੱਛਾ।
पांच प्लेट परोठा है कहीं चला बहुत चल रहा है। ये अपना पैसा इला बुढ़ाई दीते ले यार अब फ्री ही के ले।
छोटा वाला ले आना, छोटा वाला।